ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ, ਕੇਜਰੀਵਾਲ ਹੋਣਾਂ ਨੇ ਪੁਲਿਸ ਨੂੰ ਇੰਨੀ ਕੁ ਖੁੱਲ੍ਹ ਦੇ ਦਿੱਤੀ ਆ, ਇੰਨਾ ਜ਼ਿਆਦਾ ਉਹਨਾਂ ਨੂੰ ਅਹ, ਪਿੱਛੋਂ ਅ, ਹੁਕਮ ਦੇ ਰਹੇ ਨੇ ਨਜਾਇਜ਼, ਕਿ ਅੱਜ ਜੋ ਰਣਜੋਤ ਦੇ ਨਾਲ ਹੋਇਆ ਉਹ ਇੱਕ ਐਕਸਟ੍ਰੀਮ ਪੁਲਿਸ ਬਰੂਟੈਲਿਟੀ ਦਾ ਇੱਕ ਸਬੂਤ ਆ। ਆਹ ਫੋਟੋਆਂ ਮੇਰੇ ਕੋਲ ਜੇ ਦਿਖਾਓਗੇ ਤੁਸੀਂ, ਦੇਖੋ ਕੋਈ ਹੈ ਗੱਲ ਜੀ? ਆਹ ਇੱਕ ਮਿੰਟ ਦੇਖੋ ਜਰਾ, ਆ ਪਲੇ ਕਰਿਓ ਉਹਨੂੰ ਉੱਤੇ ਨੂੰ ਕਿੱਧਰ ਨੂੰ ਜਾਣਾ। ਆ ਦੇਖੋ ਤੁਸੀਂ ਫੋਟੋਆਂ, ਕੀਤਾ ਕੀ ਇਸ ਮੁੰਡੇ ਨਾਲ ਹੈ। ਜੱਸੀ ਅਗਰੇ ਅੱਗੇ ਜਾ ਰਹੀਆਂ ਜੀ।
ਨੌ ਹਾਂਜੀ, ਜਾ ਰਹੀ।
ਨੌ ਨੋਚ ਦਿੱਤੇ ਨੇ ਉਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ, ਅਹ, ਬਦਫੈਲੀਆਂ, ਮਤਲਬ ਜੋ ਅਹ, ਕਰ ਸਕਦੇ ਸੀਗੇ ਉਹਨੂੰ ਟੌਰਚਰ, ਔਰ ਸਾਰਾ ਜਿਸਮ ਉਹਦਾ ਨੀਲਾ ਕੀਤਾ ਪਿਆ ਵਾ। ਇਹ ਤਾਂ ਉਹਦੀ ਕਿਸਮਤ ਕਹਿ ਲਓ ਕਿ ਉਹ ਮਰਨੋਂ ਬਚ ਗਿਆ ਵਾ। ਸੋ ਮੇਰਾ ਮਤਲਬ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਮੈਂ ਅਕਸਰ ਕਹਿ ਰਿਹਾ ਹਾਂ ਨਾ, ਅੱਜ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਭਗਵੰਤ ਮਾਨ ਤੇ ਕੇਜਰੀਵਾਲ। ਇਹਨਾਂ ਦੀ ਸਾਰੀ ਰਾਜਨੀਤੀ ਪੰਜਾਬ ਪੁਲਿਸ ਦੇ ਥਰੂ ਚੱਲ ਰਹੀ ਹੈ। ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਕਰਨ ਤੋਂ ਲੈ ਕੇ ਜੇ ਕੋਈ ਅਹ, ਕੋਈ ਵੀ ਕਾਰਕੁਨ, ਐਕਟਿਵਿਸਟ, ਚਾਹੇ ਉਹ ਆਰਟੀਆਈ ਦਾ ਵਾ, ਚਾਹੇ ਕੋਈ ਹੋਰ ਹਿਊਮਨ ਰਾਈਟਸ ਦਾ ਵਾ, ਚਾਹੇ ਕੋਈ ਹੋਰ, ਸਾਰਿਆਂ ਦੇ ਉੱਤੇ ਝੂਠੇ ਪਰਚੇ। ਜਿਹੜਾ ਵੀ ਕੋਈ ਮੀਡੀਆ ਤੋਂ ਇਹ ਹਿੰਮਤ ਕਰਦਾ ਇਹਨਾਂ ਨੂੰ ਕੋਈ ਸਵਾਲ ਪੁੱਛਣ ਦੀ, ਇਹਨਾਂ ਦੀ ਕੋਈ ਅਹ, ਇਹਨਾਂ ਦਾ ਅਹ, ਕੋਈ ਨੁਕਤਾਚੀਨੀ ਕਰਨ ਦੀ, ਕ੍ਰਿਟਿਸਿਜ਼ਮ ਕਰਨ ਦੀ, ਕੋਈ ਡਿਸੈਂਟ ਕਰਨ ਦੀ, ਉਹਨਾਂ ਦੇ ਉੱਤੇ ਝੂਠੇ ਪਰਚੇ ਨੇ। ਔਰ ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਜਿਹੜਾ ਭਿਆਨਕ ਗੱਲ ਨਵੀਂ ਚਲਾਤੀ ਆ ਕੇਜਰੀਵਾਲ ਤੇ ਭਗਵੰਤ ਮਾਨ ਨੇ, ਉਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਅੱਸੀ ਤੇ ਨੱਬੇ ਦੇ ਦੌਰ ਦੇ ਵਿੱਚ ਜੋ ਨਸਲਕੁਸ਼ੀ ਹੋਈ ਨਾ ਪੰਜਾਬੀਆਂ ਦੀ ਤੇ ਸਿੱਖ ਨੌਜਵਾਨਾਂ ਦੀ, ਉਹਦੀ ਰੈਪੀਟੇਸ਼ਨ ਦੇਖ ਰਹੇ ਸੀ। ਜੇ ਵੀ ਕੋਈ ਵੀ ਮਾੜਾ ਮੋਟਾ ਕ੍ਰਾਈਮ ਹੁੰਦਾ ਫਰਜ਼ ਕਰੋ, ਉਹਦਾ ਸ਼ਾਰਟਕਟ ਲੱਭ ਕੇ ਬੰਦੇ ਚੱਕ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਨੇ ਸ਼ੁਰੂ ਕਰ ਦਿੱਤੇ ਨੇ। ਔਰ ਇਹ ਆਪਾਂ ਹੁਣ ਦਾ ਨਹੀਂ ਦੇਖ ਰਹੇ, ਪਿਛਲੇ ਅਹ, ਮੇਰੇ ਖਿਆਲ ਸਾਲ ਡੇਢ ਸਾਲ ਤੋਂ ਪ੍ਰਕਿਰਿਆ ਨਵੀਂ ਚਲਾਤੀ ਆ। ਪਹਿਲਾਂ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਦੇ ਨੂੰ ਲੈ ਕੇ ਲੋਕਾਂ ਦੇ ਘਰ ਢਾਉਣੇ ਸ਼ੁਰੂ ਕੀਤੇ, ਔਰ ਫਿਰ ਹੁਣ ਵਾਰ ਅਗੇਂਸਟ ਗੈਂਗਸਟਰਸ ਦੇ ਆਧਾਰ ਬਣਾ ਕੇ ਤੇ ਨੌਜਵਾਨਾਂ ਨੂੰ ਚੱਕ ਚੱਕ ਕੇ ਪੁਲਿ- ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾ ਰਿਹਾ। ਇਹ ਕਿਹੜਾ ਮਾਡਲ ਹੈ? ਇਹ ਬੀਜੇਪੀ ਦਾ ਯੋਗੀ ਮਾਡਲ ਹੈ ਉੱਤਰ ਪ੍ਰਦੇਸ਼ ਦਾ, ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਵਾ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ Bhagwant Mann B J P style of politics, Yogi style of Uttar Pradesh politics, ਲੋਕਾਂ ਦੇ ਘਰਾਂ ਨੂੰ ਢਾਉਣਾ ਔਰ ਲੋਕਾਂ ਦੀਆਂ ਜਾਨਾਂ ਲੈ ਲੈਣੀਆਂ, ਇਹ ਤਾਂ ਨਿਹਾਇਤ ਨਿਹਾਇਤ ਜ਼ਾਲਮਪੁਣਾ ਵਾ।